ਫਿਲੌਰ ਦੇ ਮਹੱਲਾ ਰਵਿਦਾਸਪੁਰਾ ਵਿਖੇ ਕਈ ਦਿਨਾਂ ਤੋਂ ਲੋਕਾਂ ਦੇ ਘਰਾਂ ਵਿੱਚ ਪਾਣੀ ਦੀ ਸਪਲਾਈ ਨਾ ਆਉਣ ਕਾਰਨ ਮਹੱਲਾ ਵਾਸੀ ਖਾਸੇ ਪਰੇਸ਼ਾਨ ਨੇ। ਮਹੱਲਾ ਵਾਸੀਆਂ ਵੱਲੋਂ ਇਸ ਸਮੱਸਿਆ ਸੰਬੰਧੀ ਕਈ ਵਾਰ ਸਥਾਨਕ ਪ੍ਰਸ਼ਾਸਨ ਤੇ ਵਾਟਰ ਸਪਲਾਈ ਮਹਿਕਮੇ ਦੇ ਅਧਿਕਾਰੀਆਂ ਨੂੰ ਵੀ ਦੱਸਿਆ ਗਿਆ ਹੈ, ਪਰ ਸਮੱਸਿਆ ਦਾ ਹੱਲ ਨਹੀਂ ਹੋਇਆ। ਮਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਉਕਤ ਸਮੱਸਿਆ ਨਾਲ ਉਹਨਾਂ ਨੂੰ ਨਹਾਉਣਾ ਤਾਂ ਦੂਰ ਦੀ ਗੱਲ, ਪੀਣ ਲਈ ਪਾਣੀ ਵੀ ਨਹੀਂ ਮਿਲ ਰਿਹਾ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਆਪਣੀ ਆਵਾਜ਼ ਨੂੰ ਪ੍ਰਸ਼ਾਸਨ ਤੱਕ ਪਹੁੰਚਾਉਣ ਲਈ ਵਾਟਰ ਸਪਲਾਈ ਰਵਿਦਾਸਪੁਰਾ ਦੀ ਟੈਂਕੀ ਅੱਗੇ ਰੋਸ ਧਰਨਾ ਦੇਣ ਦਾ ਫੈਸਲਾ ਕੀਤਾ ਗਿਆ। ਮਹੱਲਾ ਵਾਸੀਆਂ ਨੇ ਕਿਹਾ ਕਿ ਅਗਰ ਉਹਨਾਂ ਦੀ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਆਉਣ ਵਾਲੇ ਦਿਨਾਂ ਵਿੱਚ ਵੱਡਾ ਅੰਦੋਲਨ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸਥਾਨਕ ਪ੍ਰਸ਼ਾਸਨ ਦੀ ਹੋਵੇਗੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮਹੱਲਾ ਵਾਸੀ ਮੌਜੂਦ ਸਨ।
ਪਾਣੀ ਦਾ ਮਸਲਾ ਹੈ ਸਰ, ਸਾਡੇ 15 ਦਿਨ ਤੋਂ ਹੋ ਗਿਆ ਕਿ ਪਾਣੀ ਨਹੀਂ ਆ ਰਿਹਾ। ਪਾਣੀ ਪੀਣ ਤੋਂ ਵੀ ਤਰਸੇ ਹੋਏ ਆ ਤੇ ਬੱਚੇ ਨਹਾਉਣ ਤੋਂ ਵੀ ਤਰਸੇ ਆ। ਉੱਪਰੋਂ ਗਰਮੀ ਦਾ ਮੌਸਮ ਆ, ਬਿਲਕੁਲ ਵੀ ਪਾਣੀ ਨਹੀਂ ਆ ਰਿਹਾ। ਜਿਹੜਾ ਸ਼ਿਕਾਇਤ ਜੀ ਉਹਨੂੰ ਕੀਤੀ ਸੀਗੀ, ਪ੍ਰਧਾਨ ਸਾਹਿਬ ਨੂੰ।
ਤੁਸੀਂ ਇਹਦੀ ਸ਼ਿਕਾਇਤ ਕਿਸੇ ਨੂੰ ਕੀਤੀ?
ਉਹਨਾਂ ਕੋਲ ਵੀ ਗਏ ਸੀਗੇ, ਕਹਿੰਦੇ ਸੀ ਕੋਈ ਨਹੀਂ, ਮਸਲਾ ਜ਼ਰੂਰ ਹੱਲ ਹੋਊਗਾ, ਪਰ ਸਾਡੇ ਤੱਕ ਪ੍ਰਧਾਨ ਸਾਹਿਬ ਨਹੀਂ ਪਹੁੰਚੇ ਹੈਗੇ। ਕੋਈ ਵੀ ਮਤਲਬ ਨੁਮਾਇੰਦਾ ਹਜੇ ਤੱਕ ਸਾਡੇ ਤੱਕ ਨਹੀਂ ਪਹੁੰਚਿਆ ਹੈਗਾ। ਜਦ ਕਿ ਵੋਟਾਂ ਲੈਣੀਆਂ ਨੇ, ਵੋਟਾਂ ਲੈਣ ਦੇ ਟਾਈਮ ਤੱਕ ਆਉਂਦੇ ਨੇ, ਉਸ ਤੋਂ ਬਾਅਦ 'ਚ ਕੋਈ ਵੀ ਫਿਲੌਰ ਦੇ ਇਸ ਮੁਹੱਲੇ ਦੇ ਵਿੱਚ ਨਹੀਂ ਵੜਦਾ ਹੈਗਾ। ਸਾਡਾ ਮਸਲਾ ਜਿਹੜਾ ਪਾਣੀ ਦਾ, ਇਹ ਜ਼ਰੂਰ ਹੱਲ ਕੀਤਾ ਜਾਵੇ ਕਿ ਫਿਲੌਰ ਦੇ ਵਿੱਚ ਪਾਣੀ ਪਹੁੰਚਿਆ ਹੋਣਾ ਚਾਹੀਦਾ ਹੈ।
ਮੇਰਾ ਨਾਮ ਬਲਵੀਰ ਚੰਦ, ਵਾਰਡ ਨੰਬਰ 14। ਸਾਡੇ ਜਿਹੜੀ ਪਾਣੀ ਦੀ ਕਿੱਲਤ ਆ, ਇਹ ਬਹੁਤ ਜ਼ਿਆਦਾ ਆ। ਲੋਕ ਤਰਸੇ ਪਏ ਨੇ ਪਾਣੀ ਨੂੰ। ਜਿਹੜੇ ਸਾਡੇ ਨਗਰ ਕੌਂਸਲ ਦੇ ਜਾਂ ਵਾਟਰ ਸਪਲਾਈ ਦੇ ਅਫਸਰ ਆ, ਉਹਨਾਂ ਨੂੰ ਵੀ ਅਸੀਂ ਸ਼ਿਕਾਇਤ ਕਰ ਦਿੱਤੀ, ਲੇਕਿਨ ਉਹਨਾਂ ਦੇ ਕੰਨਾਂ ਤੱਕ ਜੂੰ ਨਹੀਂ ਸਰਕੀ। ਉਹ ਜਿਹੜਾ ਵਾਟਰ ਸਪਲਾਈ ਦਾ ਅਫਸਰ ਸੀ, ਉਹ ਕਹਿੰਦਾ ਘਰ ਦੇ ਵਿੱਚ ਸਮਰਸੀਬਲ ਨਹੀਂ ਲਾਉਣਾ ਚਾਹੀਦਾ, ਇਹ ਗੈਰ ਕਾਨੂੰਨੀ ਆ। ਮੈਂ ਚਾਹੁੰਦਾ ਕਿ ਉਹ ਅੱਜ ਘਰਾਂ ਦੇ ਵਿੱਚ ਆ ਕੇ ਦੇਖੇ ਕਿ ਜੇ ਸਮਰਸੀਬਲ ਨਾ ਲੋਕ ਲਾਉਣ ਤਾਂ ਹੋਰ ਦਰਿਆ ਤੋਂ ਪਾਣੀ ਲੈ ਕੇ ਆਉਣ। ਉਹਦੀ ਜ਼ਿੰਮੇਵਾਰੀ ਬਣਦੀ ਆ ਪਾਣੀ ਪਹੁੰਚਾਉਣਾ ਘਰਾਂ ਦੇ ਵਿੱਚ, ਨਹੀਂ ਤਾਂ ਚਾਹੇ ਘੜਿਆਂ 'ਚ ਲੈ ਕੇ ਆਵੇ ਜਾਂ ਟੈਂਕਰਾਂ 'ਚ ਲੈ ਕੇ ਆਵੇ। ਜਦ ਅਫਸਰ ਮਨਾ ਕਰਦੇ ਕਿ ਸਮਰਸੀਬਲ ਨਾ ਲਾਓ, ਤੇ ਲੋਕ ਕੀ ਕਰਨ? ਜਿਹੜੇ ਸਾਡੇ ਕੌਂਸਲਰ ਆ ਜਾਂ ਸਾਡਾ ਪ੍ਰਧਾਨ ਆ, ਉਹਦੀ ਜ਼ਿੰਮੇਵਾਰੀ ਬਣਦੀ ਆ ਉਹ ਲੋਕਾਂ ਪ੍ਰਤੀ ਤੇ ਵੋਟਾਂ ਮੰਗਣ ਤਾਂ ਆ ਜਾਂਦੇ ਆ, ਅਸੀਂ ਤੁਹਾਡੇ ਲਈ ਬਹੁਤ ਕੁਝ ਕਰਾਂਗੇ, ਅਸੀਂ ਤੁਹਾਨੂੰ ਫ੍ਰੀ ਇਲਾਜ ਵੀ ਦੇਵਾਂਗੇ। ਕੋਈ ਨਹੀਂ ਪੁੱਛਦਾ ਇਲਾਜ ਦਾ। ਇੱਥੋਂ ਪਾਣੀ ਨਹੀਂ ਦੇ ਸਕਦੇ ਤਾਂ ਇਲਾਜ ਉਹਨਾਂ ਨੇ ਕਿੱਥੋਂ ਦੇਣਾ? ਮੈਂ ਇਹਨਾਂ ਕੁਛ ਕਹਿੰਦਾ ਹੋਇਆ ਇਹਨਾਂ ਸਾਰੇ ਲੋਕਾਂ ਦੀ ਤਰਫੋਂ ਪ੍ਰਧਾਨ ਨੂੰ, ਅਫਸਰਾਂ ਨੂੰ ਜਾਂ ਫਿਰ ਮੰਤਰੀ ਸਾਹਿਬਾਨਾਂ ਨੂੰ ਇਹ ਬੇਨਤੀ ਕਰਦਾ ਕਿ ਪਾਣੀ ਦੀ ਸਮੱਸਿਆ ਨੂੰ ਦੂਰ ਕੀਤਾ ਜਾਵੇ, ਇੱਥੇ ਟਿਊਬਵੈੱਲ ਦਾ ਪ੍ਰਬੰਧ ਕੀਤਾ ਜਾਵੇ।
ਅੱਜ ਮਹੱਲਾ ਰਵਿਦਾਸਪੁਰਾ ਨੂਰਮਹਿਲ ਰੋਡ ਤੇ ਇਕੱਠੇ ਹੋਏ ਆ ਲੋਕ। ਲਗਾਤਾਰ 15 ਦਿਨ ਹੋ ਗਏ ਵੀ ਇੱਥੇ ਲੋਕ ਜਿਹੜੇ ਆ ਪਾਣੀ ਤੋਂ ਤਰਸੇ ਪਏ ਆ। ਮਾਰੂਥਲ ਬਣਿਆ ਆ ਇੱਥੇ ਤੇ ਨਾ ਕੋਈ ਸਰਕਾਰ ਵਾਲੇ ਪੁੱਛਦੇ ਆ ਤੇ ਨਾ ਹੀ ਇੱਥੇ ਦੇ ਜਿਹੜੇ ਕੌਂਸਲਰ ਆ ਜਿਹੜੇ ਨੁਮਾਇੰਦਗੀ ਕਰ ਰਹੇ, ਨਾ ਕਮੇਟੀ ਦਫ਼ਤਰ ਵਾਲੇ ਪੁੱਛਦੇ, ਨਾ ਕੌਂਸਲਰ ਪੁੱਛਦੇ ਆ। ਪ੍ਰਧਾਨ ਤੱਕ ਨਹੀਂ ਪਹੁੰਚ ਕੀਤੀ, ਕੌਂਸਲਰ ਤੱਕ ਪਹੁੰਚ ਕੀਤੀ, ਕਿਸੇ ਨੇ ਇਹਨਾਂ ਦੀ ਗੱਲ ਨਹੀਂ ਸੁਣੀ। ਜਿਹੜੇ ਲੋਕ ਆ ਉਹ ਪਾਣੀ ਤੋਂ ਤਿਬਕੇ ਤਿਬਕੇ ਤੋਂ ਤਰਸੇ ਪਏ ਆ। ਟੈਂਪਰੇਚਰ ਜਿਹੜਾ ਅੱਜ ਮੌਸਮ ਆ ਉਹ ਲਗਭਗ 45 ਤੋਂ 46 ਡਿਗਰੀ ਹੋ ਗਿਆ ਵੀ ਲੋਕ ਕੱਪੜੇ ਧੋਣ ਤੋਂ ਵੀ ਦੁਖੀ ਆ, ਨਹਾਉਣ ਤੋਂ ਵੀ ਦੁਖੀ ਆ, ਪਾਣੀ ਪੀਣ ਤੋਂ ਵੀ ਦੁਖੀ ਆ। ਇਸ ਕਰਕੇ ਅੱਜ ਅਸੀਂ ਫੈਸਲਾ ਕੀਤਾ ਲੋਕਾਂ ਦੇ ਨਾਲ ਸਲਾਹ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਰੋਡ ਆ ਸਾਡਾ ਜਾ ਰਿਹਾ ਨੂਰਮਹਿਲ ਰੋਡ, ਇੱਥੇ ਅਸੀਂ ਧਰਨਾ ਲਾਵਾਂਗੇ, ਰੋਡ ਜਾਮ ਕਰਾਂਗੇ। ਜੇ ਇੱਕ ਦੋ ਦਿਨਾਂ ਵਿੱਚ ਨਾ ਇਹ ਨਹੀਂ ਸੁਣਾਈ ਕੀਤੀ, ਨਾ ਪਾਣੀ ਪਹੁੰਚਦਾ ਕੀਤਾ, ਅਸੀਂ ਲੋਕਾਂ ਨੂੰ ਨਾਲ ਇਕੱਠੇ ਕਰਕੇ ਇਹ ਜਿਹੜਾ ਰੋਡ ਆ ਜਾਮ ਕਰਾਂਗੇ। ਜਿਹੜੀ ਆ ਦੂਜੀ ਮੋਟਰ ਆ ਜਿਹੜੀ ਲੱਗੀ ਹੋਈ ਆ ਉਹਦੇ ਕੋਲ ਬੈਠ ਕੇ ਪ੍ਰਦਰਸ਼ਨ ਕਰਾਂਗੇ।